ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਲੁਧਿਆਣਾ ਦੇ ਪਿੰਡ ਬਿੰਜਲ ਵਿੱਚ। ਪਿੰਡ ਬਿੰਜਲ ਦੇ ਵਿੱਚ ਤੁਹਾਨੂੰ ਇੱਕ ਖੂਬਸੂਰਤ ਨਜ਼ਾਰਾ ਦਿਖਾ ਰਹੇ ਹਾਂ ਕਿ ਇਹ ਪਿੰਡ ਦਾ ਸਾਂਝਾ ਛੱਪੜ ਆ, ਜਿੱਥੇ ਛੱਪੜ ਤੇ ਪਿੰਡ ਦੇ ਲੋਕ ਮੱਝਾਂ ਲੈ ਕੇ ਆਉਂਦੇ ਆ। ਇਹਨਾਂ ਨੂੰ ਵੱਗ ਵੀ ਬੋਲਦੇ ਆ। ਦੋਸਤੋ, ਇਹਨਾਂ ਦੇ ਦੱਸਣ ਮੁਤਾਬਕ ਕਿ ਸਾਰੇ ਪਿੰਡ ਦੀਆਂ ਜਿਹੜੀਆਂ ਮੱਝਾਂ ਨੇ, ਉਹ ਸਵੇਰੇ ਲੈ ਕੇ ਆਉਂਦੇ ਆ ਤੇ ਸ਼ਾਮ ਨੂੰ ਜਿਹੜਾ ਉਹ ਆਪਣੇ ਆਪ ਆਪਣੇ ਘਰਾਂ ਤੱਕ ਪਹੁੰਚ ਜਾਂਦੀਆਂ ਨੇ। ਛੱਪੜ ਦੋਸਤੋ ਪਿੰਡਾਂ ਦੇ ਵਿੱਚ ਤਕਰੀਬਨ ਖਤਮ ਹੁੰਦੇ ਜਾ ਰਹੇ ਆ। ਕੁਝ ਕੁ ਪਿੰਡਾਂ ਦੇ ਵਿੱਚ ਇਹ ਚੀਜ਼ਾਂ ਵੇਖਣ ਨੂੰ ਮਿਲਦੀਆਂ ਨੇ। ਅੱਜ ਕੱਲ੍ਹ ਜ਼ਿਆਦਾਤਰ ਅਮਰੀਕਨ ਗਾਵਾਂ ਦਾ ਦੌਰ ਚੱਲ ਪਿਆ, ਮੱਝਾਂ ਵੀ ਬਹੁਤ ਘਟ ਰਹੀਆਂ ਨੇ ਪਿੰਡਾਂ ਦੇ ਵਿੱਚ। ਪਰ ਪਿੰਡ ਬਿੰਜਲ ਦੇ ਵਾਸੀ ਜਿੱਥੇ ਗਾਵਾਂ ਵੀ ਰੱਖਦੇ ਆ, ਪਰ ਉੱਥੇ ਅੱਜ ਵੀ ਉਹਨਾਂ ਨੇ ਆਪਣੀ ਵਿਰਾਸਤ ਆ ਉਸ ਨੂੰ ਸਾਂਭਿਆ ਆ। ਤੇ ਆਓ ਆਪਾਂ ਗੱਲਬਾਤ ਵੀ ਕਰਦੇ ਆ ਇਹਨਾਂ ਤੋਂ, ਜਾਣਦੇ ਆ ਜਿਹੜੇ ਇੱਥੇ ਮੱਝਾਂ ਦੀ ਰਾਖੀ ਕਰਦੇ ਆ, ਸਾਂਭ ਸੰਭਾਲ ਕਰਦੇ ਆ, ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਇਹ ਕਿੰਨੇ ਕੁ ਟਾਈਮ ਤੋਂ ਇਹ ਜਿਹੜੀ ਰਵਾਇਤ ਆ ਚੱਲਦੀ ਆ ਰਹੀ ਹੈ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਨਾਮ ਆ ਜੀ ਤੁਹਾਡਾ?
ਜਾਗਰ ਸ਼ਾਹ ਜੀ।
ਕਿਹੜਾ ਪਿੰਡ ਆ ਜੀ ਇਹ?
ਬਿੰਜਲ।
ਜ਼ਿਲ੍ਹਾ ਤੇ ਤਹਿਸੀਲ ਵੀ ਦੱਸ ਦਿਓ ਉਹਨੂੰ, ਕਿਹੜੀ ਲੱਗਦੀ ਹੈ?
ਹੈਂ, ਲੁਧਿਆਣਾ ਜੀ ਜ਼ਿਲ੍ਹਾ।
ਜ਼ਿਲ੍ਹਾ ਲੁਧਿਆਣਾ।
ਹਾਂ।
ਤੇ ਜਗਰਾਵਾਂ ਦੇ ਨੇੜੇ ਰਹਿ ਗਿਆ ਹੈ?
ਹਾਂ।
ਠੀਕ ਹੈ ਜੀ। ਵੀਰ ਜੀ, ਜਿਹੜਾ ਤੁਹਾਡੇ ਇੱਥੇ ਮਾਹੌਲ ਦੇਖ ਰਹੇ ਆ, ਛੱਪੜ ਦੇ ਉੱਪਰ ਤੁਸੀਂ ਮੱਝਾਂ ਵਗੈਰਾ ਲੈ ਕੇ ਆਉਂਦੇ ਹੋ, ਇਹ ਸਾਰੇ ਪਿੰਡ ਦਾ ਮਾਲ ਲੈ ਕੇ ਆਉਂਦੇ ਹੋ?
ਸਾਰੇ ਪਿੰਡ ਦਾ ਜੀ।
ਇਹ ਕਿੰਨੇ ਕੁ ਚਿਰ ਤੋਂ ਲੈ ਕੇ ਆ ਰਹੇ ਹੋ?
ਇਹ ਜੀ ਬਹੁਤ ਚਿਰ ਦਾ, ਸਾਡੀ ਸਿਰ ਤੋਂ ਪਹਿਲਾਂ, ਸਾਡੇ ਪਿਓ ਦਾਦੇ ਤੱਕ ਦਾ।
ਅੱਛਾ, ਪੁਰਾਣਾ ਹੀ ਚੱਲਦਾ ਛੱਪੜ ਇੱਕ ਹੀ ਹੈ ਪਿੰਡ ਦੇ ਵਿੱਚ?
ਪੁਰਾਣਾ ਹੀ ਚੱਲਦਾ ਆਉਂਦਾ। ਇੱਕ ਹੀ ਆ।
ਠੀਕ ਹੈ ਜੀ। ਤੇ ਇਹ ਵੀਰ ਜੀ ਤਕਰੀਬਨ ਕਿੰਨੇ ਕੁ ਘਰਾਂ ਦਾ ਹੋਊਗਾ ਮਾਲ?
ਇਹ ਸਾਰੇ ਪਿੰਡ ਦਾ ਹੀ ਹੈ ਜੀ।
ਸਾਰੇ ਪਿੰਡ ਦਾ ਹੀ ਆ?
ਹਾਂ।
ਹੁਣ ਜਿਵੇਂ ਲੋਕ ਅਮਰੀਕਨ ਗਾਵਾਂ ਵਗੈਰਾ ਰੱਖਣ ਲੱਗ ਗਏ, ਤੁਹਾਡੇ ਪਿੰਡ ਦੇ ਵਿੱਚ ਹਾਲੇ ਵੀ ਲੋਕ ਮੱਝਾਂ ਹੀ ਸਾਂਭਦੇ ਆ?
ਹਾਂ। ਹਾਂ।
ਕਿ ਗਾਵਾਂ ਵੀ ਰੱਖਦੇ ਆ?
ਗਾਈਆਂ ਵੀ ਹੈਗੀਆਂ।
ਠੀਕ ਹੈ।
ਹਾਂ।
ਤੇ ਇਹ ਤੁਸੀਂ ਫਿਰ ਹਰੇਕ ਘਰ ਦੇ ਵਿੱਚੋਂ ਲੈ ਕੇ ਆਉਂਦੇ ਹੋ?
ਨਹੀਂ, ਆਪ ਹੀ ਛੱਡਦੇ ਜਾਂਦੇ ਆ।
ਅੱਛਾ।
ਨਹੀਂ, ਇੱਥੋਂ ਆਪ ਹੀ ਜਾ ਵੜਨਾ ਇਹਨਾਂ ਨੇ।
ਨਹੀਂ, ਉੱਥੋਂ ਘਰਾਂ ਦੇ ਵਿੱਚੋਂ ਲੋਕ ਇੱਥੇ ਛੱਡ ਕੇ ਜਾਂਦੇ ਕਿ ਉੱਥੋਂ ਹੀ ਛੱਡ ਦਿੰਦੇ ਆ?
ਨਾ, ਇੱਥੇ ਛੱਡਦੇ ਜਾਂਦੇ ਆ।
ਇੱਥੇ ਛੱਡ ਕੇ ਜਾਂਦੇ ਆ।
ਹਾਂ।
ਤੇ ਫਿਰ ਲੈ ਕੇ ਵੀ ਇੱਥੋਂ ਹੀ ਜਾਂਦੇ ਆ?
ਨਹੀਂ।
ਅੱਛਾ।
ਆਪਦੇ ਆਪ ਹੀ ਜਾਂਦੇ ਆ।
ਆਪਣੇ ਆਪ ਹੀ ਚਲ ਜਾਣੀਆਂ। ਇਹਨਾਂ ਨੂੰ ਘਰਾਂ ਦੀ ਪਛਾਣ ਆ?
ਹਾਂ।
ਅੱਛਾ, ਹੁਣ ਤੁਹਾਨੂੰ ਇੱਥੇ ਮੱਝਾਂ ਦੀ ਪਛਾਣ ਆ, ਕਿਹੜਾ ਪਸ਼ੂ ਕਿਹੜੇ ਘਰ ਦਾ?
ਹਾਂ।
ਤੇ ਇਹ ਜਿਵੇਂ ਹੁਣ ਆਪਸ ਦੇ ਵਿੱਚ ਭਿੜਦੀਆਂ ਨਹੀਂ?
ਭਿੜ ਪੈਂਦੀਆਂ।
ਭਿੜ ਪੈਂਦੀਆਂ?
ਹਾਂ।
ਫਿਰ ਕਿਵੇਂ ਛਡਾਉਂਦੇ ਹੋ?
ਫਿਰ ਛਡਾਈ ਦੀ ਆ ਜੀ।
ਵਿੱਚ ਵੜ ਕੇ?
ਹਾਂ।
ਅੱਛਾ, ਤੇ ਇੱਥੇ ਵੀਰ ਜੀ ਤੁਸੀਂ ਫਿਰ ਸਾਂਭ ਸੰਭਾਲ ਕਰਦੇ ਹੋ ਇਹਨਾਂ ਦੀ?
ਹਾਂ।
ਠੀਕ ਹੈ, ਮਿਹਰਬਾਨੀ।
ਦੋਸਤੋ, ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਕਮੈਂਟ ਜ਼ਰੂਰ ਕਰਿਆ ਜੇ। ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਦੋਸਤਾਂ ਦੇ ਨਾਲ ਸਾਂਝਾ ਜ਼ਰੂਰ ਕਰਿਓ, ਕਿਉਂਕਿ ਇਦਾਂ ਦੇ ਜਿਹੜੇ ਨਜ਼ਾਰੇ ਨੇ ਉਹ ਕੁਝ ਕੁ ਪਿੰਡਾਂ ਦੇ ਵਿੱਚ ਦੇਖਣ ਨੂੰ ਮਿਲਦੇ ਨੇ। ਤੇ ਜਲਦੀ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਧੰਨਵਾਦ।